ਕਵੀ ਮਧੂਸੂਦਨ ਸਿੰਘ ਜੀ ਬੜੇ ਪੜ੍ਹੇ ਲਿਖੇ ਸਨ ਅਤੇ ਹੱਥੀਂ ਬਾਬਾ ਜੀ ਦੀ ਸੇਵਾ ਕਰਿਆ ਕਰਦੇ ਸਨ, ਪਰ ਗ੍ਰਸਤੀ ਸਨ। ਬਾਬਾ ਨੰਦ ਸਿੰਘ ਜੀ ਕੋਲ ਰਹਿ ਕੇ ਕਾਫੀ ਚਿਰ ਤੋਂ ਸੇਵਾ ਕਰਦੇ ਸਨ। ਇਸ ਕਰਕੇ ਬਾਬਾ ਨੰਦ ਸਿੰਘ ਜੀ ਨੇ ਮਧੂਸੂਦਨ ਸਿੰਘ ਨੂੰ ਕੋਲ ਬੁਲਾਇਆ। ਆਪ ਦਾ ਚੋਲਾ ਲੈ ਕੇ ਕਹਿੰਦੇ, ਕਵੀ ਲੈ, ਇਹ ਸਾਡਾ ਚੋਲਾ ਪਾ ਲੈ। ਕਵੀ ਕਹਿੰਦਾ, ਜੀ ਮੇਰੇ ਤਾਂ ਇਹ ਮੇਚ ਨਹੀਂ ਆਉਂਦਾ। ਦੂਜੇ ਨੰਬਰ ਤੇ ਕਹਿੰਦੇ, ਲੈ ਫਿਰ ਈਸ਼ਰ ਤੂੰ ਪਾ ਲੈ। ਸੱਤ ਬਚਨ ਕਹਿ ਕੇ ਇਹਨਾਂ ਨੇ ਪਾ ਲਿਆ। ਬਾਬਾ ਜੀ ਖੁਸ਼ ਹੋ ਕੇ ਕਹਿੰਦੇ, ਦੇਖ ਕਵੀ, ਤੇਰੇ ਤਾਂ ਚੋਲਾ ਫਿੱਟ ਨਹੀਂ ਆਇਆ, ਇਹ ਮੁੰਡੇ ਤੇ ਸਾਡਾ ਚੋਲਾ ਪੂਰਾ ਮੈਚ ਹੋ ਗਿਆ ਹੈ। ਇਹ ਇਸ਼ਾਰਾ ਸਰੀਰਕ ਰੂਪੀ ਚੋਲੇ ਦਾ ਸੀ। ਦੂਸਰਾ ਬਚਨ ਹੋਇਆ, ਕਵੀ ਕੱਲ੍ਹ ਨੂੰ ਇਹ ਨਾ ਕਹੀਂ ਕਿ ਕੁਝ ਮਿਲਿਆ ਨਹੀਂ, ਦੱਸ ਕੀ ਚਾਹੀਦਾ ਹੈ? ਤਾਂ ਕਵੀ ਕਹਿੰਦਾ, ਜੀ ਆਪ ਜੀ ਦੇ ਦਰਸ਼ਨ ਹੁੰਦੇ ਰਹਿਣ। ਤਾਂ ਬਾਬਾ ਜੀ ਕਹਿੰਦੇ, ਜੇ ਸਾਡੇ ਦਰਸ਼ਨ ਚਾਹੁੰਦਾ ਹੈ, ਇਹ ਸਰੀਰ ਤਾਂ ਸਦਾ ਨਹੀਂ ਰਹਿੰਦਾ ਹੁੰਦਾ, ਪਰ ਤੂੰ ਆ ਮੁੰਡੇ ਦਾ ਖਿਆਲ ਰੱਖੀਂ। ਇਹ ਵੀ ਇਸ਼ਾਰਾ ਇਸ ਤਰ੍ਹਾਂ ਸੀ ਕਿਉਂਕਿ ਬਾਬਾ ਜੀ ਨੇ ਚੋਲਾ ਬਦਲ ਕੇ ਇਸ ਰੂਪ ਵਿੱਚ ਵਰਤਣਾ ਸੀ। ਕਵੀ ਕਹਿੰਦਾ, ਜੀ ਸੱਤ ਬਚਨ, ਪਰ ਮਨ ਵਿੱਚ ਅਖੀਰ ਤੱਕ ਇਹੀ ਗੱਲ ਰਹੀ ਕਿ ਮੈਥੋਂ ਉਮਰ ਵਿੱਚ ਛੋਟੇ ਹਨ ਤਾਂ ਖਿਆਲ ਰੱਖਣ ਵਾਸਤੇ ਕਿਹਾ ਹੈ। ਤੀਸਰਾ ਬਚਨ ਫਿਰ ਕਿਹਾ, ਈਸ਼ਰ ਸਾਡਾ ਸਰੀਰ ਹੁਣ ਢਿੱਲਾ ਰਹਿੰਦਾ ਹੈ, ਜੇ ਕੋਈ ਐਸਾ ਭਾਣਾ ਵਰਤ ਜਾਵੇ ਤਾਂ ਸਾਡੇ ਮਗਰੋਂ ਕੀ ਕਰੇਗਾ? ਤਾਂ ਬਾਬਾ ਈਸ਼ਰ ਸਿੰਘ ਜੀ ਦੀ ਧਾਹ ਨਿਕਲ ਗਈ ਅਤੇ ਰੋਣ ਲੱਗ ਪਏ। ਬੇਨਤੀ ਕੀਤੀ, ਬਾਬਾ ਜੀ ਵਿਛੋੜਾ ਨਾ ਪਾਇਓ, ਆਪ ਜੀ ਦੇ ਮਗਰੋਂ ਸਾਡਾ ਕੀ ਹਾਲ ਹੋਵੇਗਾ? ਆਪ ਜੀ ਤੋਂ ਪਹਿਲਾਂ ਹੀ ਦਾਸ ਨੂੰ ਤੋਰ ਦਿਓ। ਇਤਨਾ ਕਹਿ ਕੇ ਚਰਨਾਂ ਤੇ ਡਿੱਗ ਪਏ ਅਤੇ ਚਰਨ ਫੜ ਲਏ। ਤਾਂ ਬਾਬਾ ਜੀ ਕਹਿਣ ਲੱਗੇ, ਰੋਵੋ ਨਾ, ਅਸੀਂ ਅਜੇ ਤੁਹਾਡੇ ਕੋਲ ਹੀ ਹਾਂ, ਪਰ ਗੁਰੂ ਘਰ ਵਿੱਚ ਭਾਣਾ ਮੰਨਣਾ ਹੀ ਪੈਂਦਾ ਹੈ। ਫਿਰ ਵੀ ਦੱਸ ਤਾਂ ਸਹੀ ਕੀ ਕਰੇਗਾ? ਤਾਂ ਅੱਗੋਂ ਰੋ ਕੇ ਬੇਨਤੀ ਕੀਤੀ, ਜੀ ਆਪ ਤੋਂ ਬਿਨਾਂ ਇੱਥੇ ਸਰਦਾ ਨਹੀਂ, ਇੱਥੇ ਆਪ ਜੀ ਤੋਂ ਬਿਨਾਂ ਕੀ ਹੈ? ਫਿਰ ਮੈਂ ਆਪਣੇ ਪਿੰਡ ਆਪਣੇ ਖੂਹ ਤੇ ਰਹਿਣ ਲੱਗ ਜਾਵਾਂਗਾ। ਮੇਰੀ ਮਾਤਾ ਜੀ ਉੱਥੇ ਪ੍ਰਸ਼ਾਦਾ ਦੇ ਜਾਇਆ ਕਰੇਗੀ ਅਤੇ ਮੈਂ ਆਪ ਜੀ ਦੀ ਯਾਦ ਵਿੱਚ ਸਮਾਂ ਬਤੀਤ ਕਰ ਲਵਾਂਗਾ। ਤਾਂ ਬਾਬਾ ਜੀ ਕਹਿਣ ਲੱਗੇ, ਕਿਉਂ ਕਵੀ, ਇਹ ਤਾਂ ਗੱਲ ਠੀਕ ਨਹੀਂ। ਆਪ ਦੇ ਖੇਤ ਵਿੱਚ ਤਾਂ ਨੇੜੇ ਤੇੜੇ ਦਿਆਂ ਘਰਦਿਆਂ ਨੇ ਅਤੇ ਰਿਸ਼ਤੇਦਾਰਾਂ ਨੇ ਭਗਤੀ ਵਿੱਚ ਵਿਘਨ ਪਾਉਣਾ ਹੈ, ਪਰ ਜੇ ਕੋਈ ਸਮਾਂ ਬਣੇ ਤਾਂ ਇਸ ਨੂੰ ਦੇਹਰਾਦੂਨ ਆਪ ਦੇ ਕੋਲ ਲੈ ਜਾਣਾ, ਇਸ ਦਾ ਖਿਆਲ ਰੱਖਣਾ, ਕੁਝ ਸਮੇਂ ਬਾਅਦ ਆਪੇ ਸੰਭਲ ਜਾਵੇਗਾ। ਸੋ ਇਤਨੇ ਬਚਨ ਕਰਕੇ ਜੋ ਹੋਰ ਵਿਹੰਗਮ ਜਾਂ ਖਾਸ ਸੰਗੀ ਸਨ, ਸਾਰੇ ਕੋਲ ਬੁਲਾ ਲਏ। ਹੁਣ ਜਿਨ੍ਹਾਂ ਵਿੱਚ ਨੰਬਰ 1 ਤੇ ਬਾਬਾ ਈਸਰ ਸਿੰਘ ਜੀ, ਦੂਜੇ ਬਾਬਾ ਹਜੂਰਾ ਸਿੰਘ ਜੀ ਅਤੇ ਸੰਤ ਖੇਮ ਸਿੰਘ ਜੀ, ਭਾਈ ਰਤਨ ਸਿੰਘ ਜੀ ਡਰੋਲੀ ਹੈੱਡ ਰਾਗੀ ਸੰਤਾ ਸਿੰਘ ਜੀ, ਬਾਬਾ ਕੁੰਦਨ ਸਿੰਘ ਜੀ ਅਤੇ ਭਾਈ ਮੇਵਾ ਸਿੰਘ ਜੀ, ਭਾਈ ਜਸਵੰਤ ਸਿੰਘ ਜੀ ਲੰਮਾ ਜੀ ਅਤੇ ਹੋਰ ਸੇਵਾਦਾਰ ਸੀ। ਇਹਨਾਂ ਸਾਰਿਆਂ ਨੂੰ ਕੋਲ ਬੁਲਾ ਕੇ ਬਾਬਾ ਜੀ ਕਹਿਣ ਲੱਗੇ, ਲਓ ਭਾਈ, ਤੁਸੀਂ ਸਾਰਿਆਂ ਨੇ ਸਾਡੇ ਕੋਲ ਆ ਕੇ ਕਿਸੇ ਨੇ ਥੋੜ੍ਹੀ ਕਿਸੇ ਨੇ ਬਹੁਤੀ ਸੇਵਾ ਕੀਤੀ, ਭਾਵਨਾ ਅਨੁਸਾਰ ਸਭ ਨੂੰ ਸੇਵਾ ਦਾ ਫਲ ਮਿਲੇਗਾ। ਅਸੀਂ ਤੁਹਾਨੂੰ ਸਾਰਿਆਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਾਲ ਜੋੜਿਆ ਹੈ। ਸਾਰਿਆਂ ਨੇ ਗੁਰੂ ਅਤੇ ਗੁਰਬਾਣੀ ਨਾਲ ਜੁੜੇ ਰਹਿਣਾ ਹੈ, ਪਰ ਸਭ ਤੋਂ ਜ਼ਿਆਦਾ ਇਸ ਮੁੰਡੇ ਈਸ਼ਰ ਨੇ ਨਿਸ਼ਕਾਮਤਾ ਨਾਲ ਸਾਡੀ ਸੇਵਾ ਕੀਤੀ ਹੈ। ਹੁਣ ਸਾਡਾ ਸਰੀਰ ਕਾਫੀ ਢਿੱਲਾ ਰਹਿੰਦਾ ਹੈ, ਦਰਗਾਹ ਤੋਂ ਪਤਾ ਨਹੀਂ ਕਦੋਂ ਸੱਦਾ ਆ ਜਾਣਾ ਹੈ। ਤੁਸੀਂ ਸਾਰਿਆਂ ਨੇ ਸਾਡਾ ਬਚਨ ਮੰਨਣਾ ਹੈ, ਈਰਖਾ ਵਿੱਚ ਨਹੀਂ ਪੈਣਾ।
ਇਸ ਮੁੰਡੇ ਦੀ ਕਈ ਜਨਮਾਂ ਤੋਂ ਕਮਾਈ ਹੈ। ਸਾਥੋਂ ਮਗਰੋਂ ਸਾਡੇ ਵਾਲੀ ਸਾਰੀ ਡਿਊਟੀ ਇਹ ਮੁੰਡਾ ਈਸ਼ਰ ਹੀ ਕਰੇਗਾ। ਤੁਹਾਡੇ ਸਾਰਿਆਂ ਨੇ ਸਾਥ ਦੇਣਾ ਹੈ, ਇਸ ਮਰਿਆਦਾ ਅਨੁਸਾਰ ਚੱਲਣਾ ਹੈ। ਕੋਈ ਸਮਾਂ ਬਣੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਨੀ, ਗੁਰੂ ਸਾਹਿਬ ਸੁਣਨਗੇ। ਸਾਡਾ ਅੰਗੀਠਾ ਨਹੀਂ ਬਣਾਉਣਾ ਕਿਉਂਕਿ ਲੋਕ ਮੱਥੇ ਟੇਕਣਗੇ। ਸਾਡਾ ਸਰੀਰ ਜਲ ਪ੍ਰਵਾਹ ਕਰ ਦੇਣਾ ਅਤੇ ਅਕਾਲ ਪੁਰਖ ਦਾ ਭਾਣਾ ਮੰਨਣਾ ਹੈ। ਇਤਨੇ ਬਚਨ ਕਰਕੇ ਸਾਰੇ ਵਿਹੰਗਮ ਅਤੇ ਸੰਗਿਆਂ ਨੂੰ ਤੋਰ ਦਿੱਤਾ ਅਤੇ ਹੁਕਮ ਕੀਤਾ, ਜਾਓ ਆਪੋ ਆਪਣੀਆਂ ਡਿਊਟੀਆਂ ਸਾਂਭੋ। ਇਹ 12 ਭਾਦੋਂ 28 ਅਗਸਤ ਦੇ ਦਿਨ ਦੀ ਗੱਲ ਹੈ। ਇਸੇ ਰਾਤ ਹੀ ਬਾਬਾ ਜੀ ਕੁਝ ਜ਼ਿਆਦਾ ਢਿੱਲੇ ਰਹੇ। ਅਕਾਲ ਪੁਰਖ ਦੇ ਅਨੁਸਾਰ 29 ਅਗਸਤ 1943 ਵਾਲੇ ਦਿਨ ਸਵੇਰੇ 3:13 ਤੇ ਬਾਬਾ ਨੰਦ ਸਿੰਘ ਜੀ ਚੋਲਾ ਬਦਲ ਕੇ ਸੱਚਖੰਡ ਪਹੁੰਚ ਗਏ। ਸਭ ਨੂੰ ਬਾਬਾ ਜੀ ਦੇ ਵਿਛੋੜੇ ਦਾ ਬਹੁਤ ਭਾਰੀ ਦੁੱਖ ਹੋਇਆ। ਨਾਨਕਸਰ ਸੰਗਤਾਂ ਦਾ ਬਹੁਤ ਭਾਰੀ ਇਕੱਠ ਹੋਇਆ। ਸੰਗਤਾਂ ਨੇ ਬਾਬਾ ਜੀ ਦੇ ਆਖਰੀ ਦਰਸ਼ਨ ਕੀਤੇ ਜੀ।
ਪਵਨੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਜੋਤੀ ਮੈਂ ਜੋਤ ਰਲ ਜਾਇਆ। ਪਵਨੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ, ਜੋਤੀ ਮੈਂ ਜੋਤ ਰਲ ਜਾਇਆ। ਮਾਟੀ ਮਾਟੀ ਹੋਈ ਏਕ, ਮਾਟੀ ਮਾਟੀ ਹੋਈ ਏਕ। ਰੋਵਣ ਹਾਰੇ ਕੀ ਕਵਨ ਟੇਕ, ਰੋਵਣ ਹਾਰੇ ਕੀ ਕਵਨ ਟੇਕ। ਪਵਨੇ ਮੈਂ ਪਵਨ ਸਮਾਇਆ, ਜੋਤੀ ਮੈਂ ਜੋਤ ਰਲ ਜਾਇਆ।